ਸੋ ਦਰਿਆ ਕ੍ਰਾਸ ਕਰਨ ਤੋਂ ਪਹਿਲਾਂ ਆਪਾਂ ਕੇ ਪੀ ਕੇ ਸੀ, ਹੁਣ ਆ ਗਏ ਆ ਆਪਾਂ ਕਸ਼ਮੀਰ ਦੇ ਵਿੱਚ। ਆ ਮੇਰਾ ਦੋਸਤ ਹੈ ਕਸ਼ਮੀਰ ਦਾ। ਲਓ ਜੀ, ਸ਼ਹਿਰ ਮੁਜ਼ੱਫਰਾਬਾਦ ਆਪਾਂ ਪਹੁੰਚ ਚੁੱਕੇ ਆ। ਇੱਥੇ ਵੀ ਕ੍ਰਿਕਟ ਚੱਲ ਰਿਹਾ ਜੀ ਖੂਬ, ਨਿਆਣੇ ਚੌਕੇ ਛੱਕੇ ਲਾ ਰਹੇ ਆ ਤੇ ਘੱਟੋ ਘੱਟ ਵੀ ਪੰਜ ਛੇ ਪਿੱਚਾਂ ਲਾਈਆਂ ਹੋਈਆਂ ਮੁੰਡਿਆਂ ਨੇ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਜ਼ਾਦ ਕਸ਼ਮੀਰ ਦੀ NEELAM VALLEY ਦੇ ਵਿੱਚ ਚੱਲੇ ਆ, ਜਿੱਥੇ ਇੰਡੀਆ ਪਾਕਿਸਤਾਨ ਦਾ ਬਾਰਡਰ ਸਿਰਫ ਇੱਕ ਨਦੀ ਆ ਤੇ ਤੀਹ ਫੁੱਟ ਦੂਰ ਆ ਇੰਡੀਆ ਪਾਕਿਸਤਾਨ ਤੋਂ।
ਅੱਗੇ ਆਉਣੀ ਹੈ ਮਿਲਟਰੀ ਦੀ ਚੌਕੀ, ਉੱਥੇ ਹਿਸਾਬ ਕਿਤਾਬ ਲੱਗੂਗਾ ਕੀ ਬਣਦਾ।
ਲੱਗ ਗਿਆ ਹਿਸਾਬ ਕਿਤਾਬ। ਬਗਾਨੇ ਪੁੱਤ ਕਹਿੰਦੇ, ਸਰਦਾਰ ਜੀ ਕਿੱਧਰ ਮੂੰਹ ਚੱਕਿਆ, ਅੱਗੇ ਤੁਸੀਂ ਨਹੀਂ ਜਾ ਸਕਦੇ ਕਿਉਂਕਿ ਅੱਗੇ ਇੰਡੀਆ ਦਾ ਬਾਰਡਰ ਆ।
ਹਾਂ, ਤੁਹਾਨੂੰ ਦੱਸ ਦੇਸਾਂ ਜੀ, ਬੇਫਿਕਰ ਰਹੋ।
ਜੀ good morning, good morning from Rawalpindi. Rawalpindi ਦੇ ਵਿੱਚ ਆਹ ਕਮਰਾ ਲਿਆ ਸੀ ਤਿੰਨ ਹਜ਼ਾਰ ਪਾਕਿਸਤਾਨੀ ਰੁਪਈਏ ਦਾ, ਇੰਡੀਆ ਦੇ ਹਜ਼ਾਰ ਰੁਪਏ ਦਾ। ਤੇ ਇੱਥੋਂ ਬਾਹਰੋਂ ਬੱਸ ਅੱਡੇ ਦਾ ਵਿਊ ਸੀਗਾ। ਤੇ ਰੂਮ ਕਰਨ ਲੱਗਿਆ ਚੈੱਕ ਆਊਟ, ਤੇ ਥੱਲੇ ਜਾ ਕੇ ਕੁਝ ਖਾਂਦੇ ਆ ਪੀਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕੀ ਖਾਣ ਪੀਣ ਲੱਗੇ ਆ। ਤੇ ਆ ਜਾਓ ਫਿਰ ਨਾਲ, ਇੱਕ ਵਾਰੀ ਵੇਖ ਲਾ ਵਾਸ਼ਰੂਮ ਚ ਤਾਂ ਨਹੀਂ ਕੁਛ ਛੱਡਿਆ, ਨਹੀਂ ਹੈ ਨਹੀਂ।
ਸਰਦਾਰ ਜੀ ਕਿੱਥੇ ਜਾਣਾ? ਬਿਸਮਿੱਲਾ ਜੀ, ਵਾਹ ਜੀ।
ਕੀ ਹਾਲ ਆ ਜੀ, ਠੀਕ ਹੋ? ਤੇ ਮੈਨੂੰ ਹੁਣ ਤਾਂ ਜਾਣਾ ਜੈਜ਼ ਦਾ ਪੈਕੇਜ ਪਾਉਣਾ, ਜੈਜ਼ ਸਿਮ।
ਸਾਹਮਣੇ ਦੁਕਾਨ ਹੈ।
ਓਕੇ, ਉਸਕੇ ਬਾਅਦ ਮੈਂਨੇ ਖਾਣਾ ਖਾਣਾ ਹੈ, ਫਿਰ ਮੁਜ਼ੱਫਰਾਬਾਦ ਜਾਣਾ ਹੈ। ਮੇਰਾ ਨਾ ਪੈਕ ਮੁੱਕ ਗਿਆ ਵਾ ਸਿਮ ਦਾ ਤੇ ਮੈਂ ਉਹ ਲੱਭ ਰਿਹਾ ਹੁਣ ਕਿੱਥੋਂ ਪਊਗਾ। ਉਹ ਪਵਾ ਲਈ ਹੈ ਪੰਜਾਹ ਸੱਠ ਜੀ ਬੀ ਤੇ ਟਾਈਮ ਲੰਘ ਜੂਗਾ ਤਿੰਨ ਚਾਰ ਦਿਨ। ਆ ਆ ਗਿਆ, ਦੁਕਾਨ ਆ ਗਈ। ਮੈਂ ਹੁਣੇ ਪੈਸੇ ਕਢਾਏ ਪਰ ਆਇਆ ਕੁਛ ਵੀ ਨਹੀਂ। ਇਹ ਕੀ ਚੱਕਰ? ਠੰਡ ਬਹਿ ਗਏ ਆ ਕੇ ਖਾਣਾ ਕਰਤਾ ਆਰਡਰ, ਖਾਣਾ ਆਉਂਦਾ ਖਾਂਦਾ ਤੇ ਮੈਂ ਭੱਜਦਾ ਜਾਂ ਪੈਕ ਕਰਾ ਲੂੰਗਾ, ਦੇਖਦਾ ਕੀ ਕਰਨਾ। ਕਾਹਲੀ ਬਹੁਤ ਆ ਕਿਉਂਕਿ ਬਾਰਾਂ ਵੱਜਣ ਵਾਲੇ ਹੋ ਗਏ ਆਲਮੋਸਟ। ਤੇ ਸੱਚ ਏਟੀਐਮ ਚੋਂ ਪੈਸੇ ਮੇਰੇ ਨਿਕਲ ਗਏ ਆ, ਮੈਂ ਦੱਸਣਾ ਭੁੱਲ ਗਿਆ। ਏਟੀਐਮ ਚੋਂ ਪੈਸੇ ਮੇਰੇ ਨਿਕਲ ਗਏ, ਮੈਂ ਵੀਹ ਹਜ਼ਾਰ ਪਾਕਿਸਤਾਨੀ ਰੁਪਈਏ ਕਢਾ ਲਏ ਆ, ਉਹਦੇ ਨਾਲ ਮੇਰੇ ਤਕਰੀਬਨ ਦੋ ਤਿੰਨ ਦਿਨ ਨਿਕਲ ਜਾਣਗੇ। ਲਓ ਜੀ, ਮੈਂ ਬਹਿ ਗਿਆ ਬੱਸ 'ਚ ਮੁਜ਼ੱਫਰਾਬਾਦ ਦੇ ਵਾਸਤੇ। ਖੋਪਾ ਖਾਣ ਲੱਗਿਆ, ਖੋਪੇਗਿਰੀ ਸੌ ਰੁਪਏ ਦਾ। ਅੱਜ ਠੀਕ ਠੀਕ ਮਿਲਿਆ, ਇੰਨਾ ਮਿੱਠਾ ਨਹੀਂ ਹੈਗਾ ਪਰ ਸਹੀ ਆ। ਖਾਈਏ ਪੀਏ, ਐਨਰਜੀ ਬਹੁਤ ਲੋ ਹੋਈ ਪਈ ਆ। ਤਿੰਨ ਦਿਨ ਦੇ ਹੋ ਗਏ, ਤਿੰਨ ਦਿਨ ਹੋ ਗਏ ਢਿੱਡ ਖਰਾਬ ਆ, ਮਸਾਂ ਸੂਤ ਆਇਆ ਅੱਜ। ਉਹ ਸਹੀ ਨਹੀਂ ਹੋਇਆ ਸੱਚ, ਦਵਾਈ ਲਈ ਅੱਜ ਤਿੰਨ ਦਿਨਾਂ ਬਾਅਦ। ਤੇ ਮੁਜ਼ੱਫਰਾਬਾਦ ਦਾ ਰਾਹ ਤੁਹਾਨੂੰ ਦਿਖਾਉਂਦੇ ਆ, ਬਾਰੀ 'ਚ ਬਹਿ ਗਏ ਆ। ਇਹ ਆ ਜੀ ਜੇਲਮ ਰਿਵਰ, ਜੇਲਮ ਨਦੀ। ਸਾਡੇ ਵਾਲੇ ਪੰਜਾਬ ਦੇ ਵਿੱਚ ਸਤਲੁਜ ਤੇ ਬਿਆਸ ਆ ਤੇ ਇਹਨਾਂ ਕੋਲੇ ਚਨਾਬ ਜੇਲਮ।
ਇਹਨਾਂ ਕੋਲੇ ਨੇ। ਰਾਵੀ ਵੀ, ਰਾਵੀ ਅੱਧੋ ਅੱਧੀ ਹੈ, ਰਾਵੀ ਸਾਡੇ ਵੱਲ ਵੀ ਹੈ, ਇੱਧਰ ਵੀ ਹੈ। ਕੀਤੀ। ਸੋ ਦਰਿਆ ਕ੍ਰਾਸ ਕਰਨ ਤੋਂ ਪਹਿਲਾਂ ਆਪਾਂ ਕੇ ਪੀ ਕੇ ਸੀ, ਹੁਣ ਆ ਗਏ ਆ ਆਪਾਂ ਕਸ਼ਮੀਰ ਦੇ ਵਿੱਚ। ਆ ਮੇਰਾ ਦੋਸਤ ਹੈ ਕਸ਼ਮੀਰ ਦਾ, ਮੁਜ਼ੱਫਰਾਬਾਦ ਦਾ। ਬਾਈ ਦਾ ਵਿਆਹ ਹੋਇਆ ਦਸੰਬਰ 'ਚ, ਵਧਾਈਆਂ ਦੋ ਸਾਰੇ ਜਾਣੇ। ਬਾਈ ਦੇ ਪੰਜ ਸੱਤ ਨਿਆਣੇ ਹੋਣ ਹੋਰ ਪੰਜਾਂ ਛੇਆਂ ਸਾਲਾਂ ਨੂੰ, ਹੈਂ ਡੈਡੀ ਡੈਡੀ ਕਰਦੇ ਫਿਰਨ।
ਫੈਜ਼ਾਬਾਦ ਰਾਵਲਪਿੰਡੀ ਤੋਂ ਹੋਇਆ ਸਫ਼ਰ ਸ਼ੁਰੂ ਮੇਰਾ ਮੁਜ਼ੱਫਰਾਬਾਦ ਦੇ ਲਈ। ਮੁਜ਼ੱਫਰਾਬਾਦ ਆਜ਼ਾਦ ਕਸ਼ਮੀਰ ਦਾ ਸਾਰਿਆਂ ਨਾਲੋਂ ਵੱਡਾ ਸ਼ਹਿਰ ਆ। ਰਾਵਲਪਿੰਡੀ ਤੋਂ ਇਹਦੀ ਦੂਰੀ ਇੱਕ ਸੌ ਚਾਲੀ ਕਿਲੋਮੀਟਰ ਆ, ਜਿਹਦੇ ਵਿੱਚ ਸਾਨੂੰ ਲੱਗਣੇ ਆ ਜੀ ਸਾਢੇ ਤਿੰਨ ਘੰਟੇ।
ਲਓ ਜੀ, ਜਿਹੜੀ ਆਪਣੀ ਫਾਈਨਲ ਨਹੀਂ ਫਸਟ ਡੈਸਟੀਨੇਸ਼ਨ ਆ, ਫਸਟ ਡੈਸਟੀਨੇਸ਼ਨ ਮੁਜ਼ੱਫਰਾਬਾਦ, ਇੱਥੋਂ ਤਕਰੀਬਨ ਅੱਧਾ ਘੰਟੇ ਦਾ ਰਾਹ ਰਾਹ ਰਹਿ ਗਿਆ ਤੇ ਸਾਢੇ ਤਿੰਨ ਘੰਟੇ ਦਾ ਸਫ਼ਰ ਸੀਗਾ ਇਹ ਟੋਟਲ ਰਾਵਲਪਿੰਡੀ ਤੋਂ। ਬੜਾ ਸੋਹਣਾ ਗੁਜ਼ਰਿਆ, ਸੋਹਣੇ ਸੋਹਣੇ ਵਿਊ ਦੇ ਨਾਲ ਗੁਜ਼ਰਿਆ। ਬਹੁਤੀਆਂ ਵੀਡੀਓ ਨਹੀਂ ਬਣਾਈਆਂ ਮੈਂ, ਕਿਉਂਕਿ ਤੁਹਾਨੂੰ ਜਿਹੜੀ ਮੇਨ ਜਗ੍ਹਾ ਦਿਖਾਉਣੀ ਆ ਉਹ ਜ਼ਿਆਦਾ ਦਿਖਾਊਂਗਾ, ਜਿਹਨੂੰ ਕਹਿੰਦੇ ਆ ਨੀਲਮ ਵੈਲੀ। ਇੰਡੀਆ ਵਾਲੇ ਵੀ ਜਾਣਦੇ ਹੋਣੇ ਆ ਉਹਨੂੰ ਤੇ ਪਾਕਿਸਤਾਨ ਵਾਲੇ ਵੀ ਜਾਣਦੇ ਆ ਨੀਲਮ ਵੈਲੀ ਨੂੰ। ਉਹ ਥੱਲੇ ਕ੍ਰਿਕਟ ਚੱਲ ਰਿਹਾ ਜੀ, ਅਫਰੀਦੀ ਤੇ ਕੋਹਲੀ ਹੁਣੇ ਖੇਡ ਰਹੇ ਆ ਥੱਲੇ। ਉਹ ਦੇਖੋ ਕਿੰਨਾ ਸੋਹਣਾ ਮੈਦਾਨ ਆ ਕੁਦਰਤ ਦੇ ਵਿੱਚ। ਉਹ ਜੀ ਸ਼ਹਿਰ ਮੁਜ਼ੱਫਰਾਬਾਦ ਆਪਾਂ ਪਹੁੰਚ ਚੁੱਕੇ ਆ ਤੇ ਇੱਥੇ ਵੀ ਕ੍ਰਿਕਟ ਚੱਲ ਰਿਹਾ ਜੀ ਖੂਬ, ਨਿਆਣੇ ਚੌਕੇ ਛੱਕੇ ਲਾ ਰਹੇ ਆ ਤੇ ਘੱਟੋ ਘੱਟ ਵੀ ਪੰਜ ਛੇ ਪਿੱਚਾਂ ਲਾਈਆਂ ਹੋਈਆਂ ਮੁੰਡਿਆਂ ਨੇ, ਇੱਕ ਅੱਧੀ ਪਿੱਚ ਤੇ ਨਹੀਂ ਖੇਡਦੇ ਮੁੰਡੇ। ਤੇ ਇੱਥੋਂ ਸਨੋ ਵਾਲੇ ਥੋੜੇ ਥੋੜੇ ਪਹਾੜ ਦਿਸਣੇ ਸ਼ੁਰੂ ਹੋਏ ਆ, ਉਹ ਪਿੱਛੇ ਦੇਖੋ। ਵੈਸੇ ਤੁਸੀਂ ਕਹਿਣਾ ਇੰਨੀ ਸਨੋ 'ਚ ਫਿਰਦਾ ਆਇਆ ਜਾਰਜੀਆ 'ਚ, ਇੱਥੇ ਤੂੰ ਕਾਹਦੀ ਸਨੋ ਲੱਭਣ ਆਇਆ? ਇੱਥੇ ਮੈਂ ਦੇਖਣ ਆਇਆ ਜੀ ਕਸ਼ਮੀਰ, ਜੰਨਤ ਜੰਨਤ। ਓ ਜੀ ਆਪਾਂ ਪਹੁੰਚ ਗਏ ਆ ਕਸ਼ਮੀਰ ਦੇ ਵਿੱਚ, ਮੁਜ਼ੱਫਰਾਬਾਦ ਦੇ ਵਿੱਚ, ਤੇ ਆਪਾਂ ਹੁਣ ਇੱਥੋਂ ਲੈਣੇ ਆ ਗਰਮ ਕੱਪੜੇ ਜਿਹੜੇ ਆਪਾਂ ਨੂੰ ਠੰਡ 'ਚ ਤਤੇ ਰੱਖਣ। ਮੈਨੂੰ ਹੁਣ ਦੁਕਾਨ ਲੱਭਣੀ ਪੈਣੀ ਆ। ਕਿੱਦਾਂ ਬਾਈ, ਕੀ ਹਾਲ ਚਾਲ ਆ? ਠੰਡ ਤੋਂ ਬਚਣ ਲਈ ਮੈਂ ਪਜਾਮੀ ਤੇ ਝੱਗਾ ਲੈ ਲਿਆ ਜੀ ਉੱਪਰ ਪਾਉਣ ਨੂੰ, ਤੇ ਮੈਨੂੰ ਗਰਮ ਰੱਖੂਗਾ। ਤੇ ਹੁਣ ਮੈਂ ਬੱਸ ਲੱਭਦਾ ਤੇ ਮੈਨੂੰ ਥੋੜਾ ਥੋੜਾ ਡਰ ਵੀ ਲੱਗ ਰਿਹਾ, ਕਿਉਂਕਿ ਜਿਹੜੇ ਏਰੀਏ 'ਚ ਮੈਂ ਚੱਲਿਆ ਇਹ ਤੋਂ ਬਾਅਦ ਉਹ ਜਮਾਂ ਇੰਡੀਆ ਬਾਰਡਰ ਦੇ ਨਾਲ ਲੱਗਦਾ, ਕਹਿੰਦੇ ਗੋਲੀ ਗੋਲੀ ਚੱਲਦੀ ਰਹਿੰਦੀ ਆ। ਤੇ ਰੱਬ ਰਾਖਾ ਮਿੱਤਰਾਂ ਦਾ, ਹੁਣ ਨਿਕਲੇ ਆ ਤਾਂ ਐਡਵੈਂਚਰ ਕਰਾਂਗੇ। ਲਓ ਜੀ ਅਸੀਂ ਤੁਰ ਪਏ ਆ ਮੁਜ਼ੱਫਰਾਬਾਦ ਤੋਂ ਅੱਠ ਮੁਕਾਮ ਦੇ ਵਾਸਤੇ।
ਤੇ ਆਹ ਬੱਸ ਦੇ ਵਿੱਚ ਬਹਿ ਗਿਆ ਮੈਂ, ਛੋਟੀ ਬੱਸ ਦੇ ਵਿੱਚ, ਤੇ ਦੇਖਦੇ ਹਾਂ ਸਫ਼ਰ ਕਿਵੇਂ ਦਾ ਨਿਕਲਦਾ। ਰਾਹ ਦੇ ਵਿੱਚ ਪੁਲਿਸ ਚੌਂਕੀ, ਮਿਲਟਰੀ ਚੌਂਕੀ ਮਿਲੂਗੀ, ਉੱਥੇ ਮੈਨੂੰ ਚੈੱਕ ਕਰਨਗੇ। ਮੈਂ ਤੁਹਾਨੂੰ ਦੱਸੂਗਾ ਮੇਰੇ ਤੋਂ ਉਹਨਾਂ ਨੇ ਕੀ ਕੀ ਪੁੱਛਿਆ, ਕੀ ਕੀ ਨਹੀਂ ਪੁੱਛਿਆ। ਤੇ ਆਪਾਂ ਇੱਕ ਬਹੁਤ ਬਿਹਤਰੀਨ ਤੇ ਸੋਹਣੇ ਸਫ਼ਰ ਲਈ ਨਿਕਲ ਚੁੱਕੇ ਹਾਂ ਇੱਥੋਂ।
ਇਸ ਗੱਡੀ ਵਾਲੇ ਨੂੰ ਸੱਤ ਸੌ ਪਾਕਿਸਤਾਨੀ ਰੁਪਏ ਦੇ ਕੇ ਮੈਂ ਆਪਣਾ ਆਜ਼ਾਦ ਕਸ਼ਮੀਰ ਦਾ ਸਫ਼ਰ ਸ਼ੁਰੂ ਕਰ ਦਿੱਤਾ। ਮੈਂ ਜਾ ਰਿਹਾ ਮੁਜ਼ੱਫਰਾਬਾਦ ਤੋਂ ਅੱਠ ਮੁਕਾਮ। ਇੱਥੋਂ ਅੱਠ ਮੁਕਾਮ ਦਾ ਸਫ਼ਰ ਹੈਗਾ ਅੱਸੀ ਕਿਲੋਮੀਟਰ ਦਾ। ਇਹ ਅੱਸੀ ਕਿਲੋਮੀਟਰ ਮੇਰੇ ਨਿਕਲਣੇ ਆ ਇਸ ਸੋਹਣੀ ਵੈਲੀ ਦੇ ਵਿੱਚ, ਜਿਹਦੇ ਵਿੱਚ ਮੈਂ ਨੀਲਮ ਰਿਵਰ ਦੇ ਨਾਲ ਨਾਲ ਤੁਰਨਾ। ਅੱਠ ਮੁਕਾਮ ਇੱਕ ਇਹੋ ਜਿਹਾ ਪਿੰਡ ਆ ਜਿਹੜਾ ਐਲ ਓ ਸੀ ਦੇ ਜਮਾਂ ਨਾਲ ਆ, ਮਤਲਬ ਇੰਡੀਆ ਦਾ ਬਾਰਡਰ ਸਿਰਫ ਤੁਹਾਡੇ ਤੋਂ ਤੀਹ ਫੁੱਟ ਦੀ ਦੂਰੀ ਤੇ ਆ। ਮੈਨੂੰ ਕਿਸੇ ਨੇ ਦੱਸਿਆ ਸੀ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ ਦੇ ਵਿੱਚ ਇੰਡੀਆ ਪਾਕਿਸਤਾਨ ਦਾ ਇੱਥੇ ਚੰਗਾ ਕੁੱਤ ਕਲੇਸ਼ ਚੱਲਿਆ, ਚੰਗੀ ਗੋਲੀ ਚੱਲੀ ਇੱਥੇ।
ਕੀ ਬਣਦਾ। ਕੱਚੇ ਪੱਕੇ ਰਾਹ ਆਉਣੇ ਹੋ ਗਏ ਥੋੜੇ ਥੋੜੇ ਸ਼ੁਰੂ। ਪੱਥਰੀ ਪਹਾੜ, ਪੱਥਰਾਂ ਵਾਲੇ ਪਹਾੜ ਵੀ ਆ ਗਏ ਆ। ਉਹ ਡੈਮ ਆ ਗਿਆ, ਚਲ ਵਾਪਸੀ ਤੋਂ ਦੇਖਾਂਗੇ ਦੂਜੀ ਸਾਈਡ।
ਕਹਿੰਦੇ ਸੁਣਿਆ ਸੀ ਰੱਬ ਜੋ ਵੀ ਕਰੇ ਕਰੇ ਚੰਗੇ ਦੇ ਲਈ, ਚੰਗਾ ਹੀ ਹੁੰਦਾ ਏ ਉਹ ਬੰਦੇ ਦੇ ਲਈ। ਪਿਛਲੇ ਕੁਛ ਦਿਨਾਂ 'ਚ ਮੇਰੇ ਨਾਲ ਕੁਛ ਵੀ ਚੰਗਾ ਨਹੀਂ ਹੋ ਰਿਹਾ। ਇੱਧਰ ਨੂੰ ਆਇਆ ਤਾਂ ਮੈਨੂੰ ਮਿਲਟਰੀ ਵਾਲਿਆਂ ਨੇ ਘੱਟੋ ਘੱਟ ਸੱਤ ਘੰਟੇ ਆਪਦੇ ਕੋਲ ਬਿਠਾ ਕੇ ਰੱਖਿਆ। ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਮੇਰੀ ਹੋਈ ਪੁੱਛ ਗਿੱਛ, ਸਾਰਾ ਕੁਛ ਪਤਾ ਕੀਤਾ ਗਿਆ ਵੀ ਮੈਂ ਕਦੋਂ ਆਇਆ, ਕਿੱਥੇ ਕਿੱਥੇ ਗਿਆ, ਕੀ ਕੀ ਖਾਧਾ ਤੇ ਕੀ ਕੀ ਪੀਤਾ।
ਲਓ ਜੀ, ਨੌ ਵੱਜ ਗਏ ਆ ਤੇ ਮੈਨੂੰ ਹੁਣ ਛੱਡਿਆ ਮਿਲਟਰੀ ਵਾਲਿਆਂ ਨੇ। ਸੇਵਾ ਬਹੁਤ ਕੀਤੀ, ਸੇਵਾ। ਸੋ ਟਾਈਮ ਤੁਸੀਂ ਚੈੱਕ ਕਰ ਲਓ ਵੀ ਨੌ ਵੱਜ ਕੇ ਸੋਲਾਂ ਮਿੰਟ ਹੋ ਚੁੱਕੇ ਆ। ਨਸੇਰੀ ਇਹ ਆ ਗਿਆ ਜੀ, ਨਸੇਰੀ ਡੈਮ, ਬੜਾ ਵੱਡਾ ਡੈਮ ਆ। ਮੈਂ ਸੋਚਿਆ ਸੀਗਾ ਇਹ ਤੁਹਾਨੂੰ ਦਿਖਾਊਂਗਾ ਵਾਪਸੀ ਤੇ, ਵੀ ਕੱਲ ਪਰਸੋਂ ਨੂੰ ਜਦੋਂ ਵਾਪਸ ਆਊਂਗਾ ਤੁਹਾਨੂੰ ਉਦੋਂ ਦਿਖਾ ਦੂੰਗਾ। ਤੇ ਕਿਸਮਤ ਤੇ ਤੁਹਾਨੂੰ ਇਹ ਡੈਮ ਅੱਜ ਹੀ ਦਿਖਾਉਣਾ ਸੀ, ਪਰ ਹਨੇਰੇ 'ਚ ਦਿਖਾ ਰਿਹਾ, ਸੌਰੀ ਇਹਦੇ ਲਈ। ਤੇ ਡੈਮ ਬਹੁਤ ਵੱਡਾ, ਖੂਬਸੂਰਤ, ਪਾਣੀ ਨੀਲੇ ਰੰਗ ਦਾ ਸੀਗਾ ਕਿਉਂਕਿ ਨੀਲਮ ਨਹਿਰ ਤੋਂ ਆ ਰਿਹਾ ਇਹ। ਬਹੁਤ ਸੋਹਣਾ ਪਾਣੀ, ਬਹੁਤ ਸੋਹਣਾ ਡੈਮ। ਲਵ ਪਾਕਿਸਤਾਨ, ਲਵ ਕਸ਼ਮੀਰ। ਉਹ ਦੇਖੋ ਪਾਣੀ का, ये देखो यहाँ से आ रहा है पानी। नीलम नदी यहाँ पे ਡੈਮ ਬਣਾ ਦੇਤੀ ਹੈ ਆਕੇ। ਹੁਣੇ ਭੇੜੀਏ ਦੇ ਬੱਚੇ ਸੀਗੇ ਇੱਥੇ, ਭੱਜ ਗਏ। ਨਹੀਂ, ਭੱਜ ਗਿਆ ਸੀ। ਉਹ ਦੇਖੋ ਜੀ ਪਹਾੜ ਕਿੱਡੇ ਸੋਹਣੇ ਲੱਗ ਰਹੇ ਆ।
ਲਓ ਜੀ, ਧੱਕੇ ਖਾਂਦੇ ਇਹਨਾਂ ਵੀਰਾਂ ਨਾਲ ਆਪਾਂ ਪਹੁੰਚ ਚੁੱਕੇ ਆ ਢਾਬੇ ਤੇ, ਤੇ ਇੱਥੇ ਪੀਣ ਲੱਗੇ ਚਾਹ। ਕਹਿੰਦੇ ਚਾਹ ਸ਼ਾਹ ਹੋ ਜੇ, ਮੁੰਡੇ ਕਹਿੰਦੇ ਚਾਹ ਸ਼ਾਹ ਹੋ ਜੇ, ਮੈਂ ਕਿਹਾ ਹੋ ਜਵੇ। ਤੇ ਫਿਰ ਹੁਣ ਅਸੀਂ ਪੀਣ ਲੱਗੇ ਆ ਚਾਹ ਤੇ ਫਿਰ ਪੈ ਜਾਂਗੇ ਆਪਦੇ ਰਾਹ ਮੁਜੱਫਰਾਬਾਦ ਨੂੰ। ਤੇ ਇਹ ਮੈਨੂੰ ਬਾਈ ਹੁਣੇ ਲੈ ਕੇ ਦੇਣਗੇ ਹੋਟਲ ਜਿੱਥੇ ਮੈਂ ਰਹਿਣੀ ਆ ਰਾਤ। ਤੇ ਕਿਆ ਬਾਤ, ਕਿਆ ਬਾਤ। ਤੇ ਬਾਕੀ ਤੁਹਾਨੂੰ ਪਤਾ ਤੁਹਾਡਾ ਭਰਾ ਧੱਕੇ ਖਾ ਰਿਹਾ ਬੜੇ ਦਿਨਾਂ ਦਾ, ਅੱਜ ਵੀ ਧੱਕੇ ਖਾ ਕੇ ਵਾਪਸ ਆ ਰਿਹਾ। ਤੇ ਇਦਾਂ ਹੀ ਧੱਕੇ ਖਾਈ ਜਾਣੇ ਆਪਾਂ ਸਾਰੇ ਟੂਰ ਤੇ, ਤੇ ਫਿਰ ਵਾਪਸ ਆ ਕੇ ਤੇ ਤੁਹਾਨੂੰ ਮਿਲਦੇ ਆ ਛੇਤੀ।
ਸ਼ੱਕਰ ਆਣਾ ਸ਼ੱਕਰ
ਤੇ ਠੰਡ ਸੀਗੀ ਇਸ ਏਰੀਏ ਦੇ ਵਿੱਚ ਤੇ ਮੈਂ ਪਰਨਾ ਲਾ ਕੇ ਆ ਪਾ ਲਈ ਆ ਟੋਪੀ। ਤੇ ਕੱਲ ਦੇ ਪਲਾਨ ਹੁਣ ਦੇਖਦੇ ਆ।
ਭਾਈ
ਕੱਲ ਦਾ ਪਲਾਨ ਮੈਂ ਇਹ ਸੋਚਿਆ, ਕੱਲ ਕਹਿੰਦੇ ਆ ਵੀ ਮੁਜੱਫਰਾਬਾਦ ਦੇ ਵਿੱਚ ਇਹਨਾਂ ਦੋਨਾਂ ਮੇਰੇ ਗਾਈਡ ਨੇ ਦੱਸਿਆ, ਇੱਕ ਹੈਗਾ ਕਿਲਾ ਹਰੀ ਸਿੰਘ ਨਲੂਏ ਦਾ, ਦੂਜਾ ਇੱਥੇ ਹਿੰਦੂ ਟੈਂਪਲ ਆ। ਸੋ ਹਿੰਦੂ ਟੈਂਪਲ ਵੀ ਚੱਲਾਂਗੇ ਤੇ ਕਿਲਾ ਵੀ ਦੇਖਾਂਗੇ ਕੱਲ। ਤੇ ਇੱਕ ਮਸਜਿਦ ਆ, ਕੀ ਸੀ ਮਸਜਿਦ ਦਾ ਨਾਂ?
ਈਦਗਾਹ
ਈਦਗਾਹ
ਈਦਗਾਹ ਮਸਜਿਦ, ਮਸਜਿਦ ਵੀ ਜਾਵਾਂਗੇ। ਸੋ ਤਿੰਨ ਚੀਜ਼ਾਂ ਦੇਖਣੀਆਂ ਵਾ, ਇੱਕ ਹਿੰਦੂਆਂ ਦੀ, ਸਿੱਖਾਂ ਦੀ ਤੇ ਮੁਸਲਿਮ ਭਾਈਆਂ ਦੀ। ਤੇ ਆਪਾਂ ਤਿੰਨੇ ਚੀਜ਼ਾਂ ਕੱਲ ਦੇਖਾਂਗੇ, ਉਦੋਂ ਬਾਅਦ ਆਪਾਂ ਪਹਾੜਾਂ ਵੱਲ ਨੂੰ ਹੋ ਜਾਵਾਂਗੇ।
ਪੰਜਾਹ ਰੁਪਏ ਨੂੰ ਪਾ ਦੇ।
ਠੀਕ ਆ ਕਿ ਨਹੀਂ?
ਓਕੇ
ਠੀਕ ਹੈ, ਠੀਕ।
ਜੀ ਘੋੜੀ ਅਲਾ ਠੀਕ ਹੋ।
Hello guys and guysnies, oh I'm back to Muzaffarabad, ਜਿੱਥੋਂ ਮੈਂ ਤਕਰੀਬਨ ਸਾਢੇ ਕੁ ਤਿੰਨ ਵਜੇ ਤੁਰਿਆ ਸੀ ਗਰਮ ਕੱਪੜੇ ਲੈ ਕੇ। ਸੋ ਗਰਮ ਕੱਪੜਿਆਂ ਦੀ ਲੋੜ ਸ਼ਾਇਦ ਕੱਲ੍ਹ ਨੂੰ ਪਊਗੀ, ਅੱਜ ਨਹੀਂ ਪਊਗੀ। ਸ਼ੁਕਰੀਆ ਬਾਈ ਜਾਨ। ਮੈਂ ਤੌਲੀਆ ਮੰਗਾਇਆ ਸੀ, ਤੌਲੀਆ ਆ ਗਿਆ। ਤੇ ਹਾਂਜੀ, ਅੱਜ ਦੀ ਰਿਪੋਰਟ ਇਹ ਆ, ਆਪਾਂ ਗਲਤੀ ਕੀਤੀ, ਰਾਹ ਨਹੀਂ ਚੈੱਕ ਕੀਤਾ, ਪਾਸ ਲੈ ਕੇ ਜਾਣਾ ਪੈਣਾ ਸੀਗਾ, ਮਤਲਬ ਪਰਮਿਟ ਲੈ ਕੇ ਉਸ ਜਗ੍ਹਾ ਦਾ ਜਿੱਥੇ ਅੱਜ ਆਪਾਂ ਵਿਜ਼ਿਟ ਕਰ ਰਹੇ ਸੀ, ਉਸ ਨੀਲਮ ਵੈਲੀ ਦੇ ਵਿੱਚ। ਸੋ ਅਗਲੇ ਸਾਲ ਨੀਲਮ ਵੈਲੀ ਮੰਮੀ ਡੈਡੀ ਨਾਲ ਆਉਂਗਾ, ਪਰਮਿਟ ਲੈ ਕੇ ਫੇਰ ਜਾਵਾਂਗੇ। ਤੇ ਬਾਕੀ ਦੀ ਗੱਲ, ਪਾਕਿਸਤਾਨ ਮਿਲਟਰੀ ਨੰਬਰ ਵਨ। ਹੁਣ ਗੁੱਸੇ ਨਾ ਹੋਇਓ ਇੰਡੀਆ ਵਾਲਿਓ, ਸੱਚੀ ਵਧੀਆ ਲੱਗੀ ਸੇਵਾ ਫੁੱਲ। ਹੁਣ ਇੱਥੇ ਵੀ ਮਿਲਟਰੀ ਵਾਲੇ ਆਫੀਸਰ ਆਏ, ਮੈਨੂੰ ਨਹੀਂ ਪਤਾ ਨਾਮ, ਮੈਨੂੰ ਨਹੀਂ ਪਤਾ ਉਹਨਾਂ ਦਾ ਅਹੁਦਾ ਕੀ ਸੀ, ਪਰ ਉਹ ਪੰਜਾਬੀ ਸੀ। ਤੇ ਉਹਨਾਂ ਨੇ ਕਿਹਾ ਪੀਣਾ ਖਾਣਾ ਕੀ ਹੈ? ਮੈਂ ਕਿਹਾ ਜੀ ਮੈਂ ਹੁਣ ਸੈਵਨ ਅਪ ਪੀਊਂਗਾ, ਕਿਉਂਕਿ ਮੈਂ ਵੀਡੀਓ ਐਡਿਟ ਕਰਨਾ, ਥੋੜ੍ਹਾ ਜਿਹਾ ਮਿੱਠਾ ਚਾਹੀਦਾ, ਜਗਾ ਕੇ ਰੱਖੂਗਾ। ਤੇ ਕੋਈ ਨਹੀਂ, ਕਹਿੰਦੇ ਤੈਨੂੰ ਬੋਤਲ ਮੈਂ ਲਿਆ ਕੇ ਦਿੰਦਾ ਤੇ ਤੂੰ ਆਪਦਾ ਰੂਮ 'ਚ ਚੈੱਕ ਇਨ ਕਰ। ਥੋੜ੍ਹੇ ਬਹੁਤੇ ਜਾਂ ਬਹੁਤੇ ਬਹੁਤੇ ਉਹਨਾਂ ਨੇ ਸਵਾਲ ਪੁੱਛੇ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਮੇਰੇ ਤੋਂ ਸਵਾਲ ਪੁੱਛਣੇ। ਮੈਂ ਇੱਕ ਉਹੋ ਜਿਹੀ ਕੰਟਰੀ ਤੋਂ ਉਹਨਾਂ ਦੀ ਕੰਟਰੀ ਵਿਜ਼ਿਟ ਕਰ ਰਿਹਾ ਜਿਨ੍ਹਾਂ ਦੀਆਂ ਕੰਟਰੀਆਂ ਦੇ ਵਿਚਾਲੇ ਬਹੁਤ ਜੰਗ ਚੱਲਦੀ ਰਹਿੰਦੀ ਆ, ਤੇ ਉੱਦਾਂ ਬਹੁਤ ਚੰਗੇ ਬੰਦੇ ਆ।
ਪਾਕਿਸਤਾਨ ਨਾਲ ਸਾਨੂੰ ਗੂੜਾ ਪਿਆਰ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਧੱਕੇ ਆਪਾਂ ਖਾਈ ਜਾਂਦੇ ਆ, ਧੱਕੇ ਆਪਾਂ ਖਾਈ ਜਾਂਦੇ ਆ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ ਆ, ਕਿਉਂਕਿ ਮੈਂ ਹੁਣ ਵੀਡੀਓ ਐਡਿਟ ਕਰਨੀ ਹੈ, ਫਿਰ ਮੈਂ ਅਪਲੋਡ ਤੇ ਲਾਉਣੀ ਹੈ, ਕੰਮ ਬਹੁਤ ਜ਼ਿਆਦਾ ਪਿਆ ਮੇਰਾ। ਸੋ ਸਾਰਿਆਂ ਨੂੰ ਗੁੱਡ ਨਾਈਟ। ਵੀਡੀਓ ਇੱਥੋਂ ਤੱਕ ਦੇਖੀ ਆ ਤਾਂ ਉਹਨੂੰ ਲਾਈਕ ਕਮੈਂਟ ਕੀਤੇ ਬਿਨਾਂ ਜਮਾਂ ਨਹੀਂ ਜਾਣਾ। ਓਕੇ, ਕਮੈਂਟ ਕਰੋ, ਮੈਨੂੰ ਵਾਇਰਲ ਕਰੋ ਹੋਰ। ਜੈ ਹਿੰਦ।